ਉਦੋਂ ਤੁਹਾਡੇ ਕੈਮਰੇ ਕਿੱਥੇ ਜਾਂਦੇ ਆ?
ਤੁਸੀਂ ਮਿਲਣਾ ਤਾਂ ਬਹਿ ਜਾਓ।
ਮਿਲਣਾ ਬੈਠੇ ਆ ਯਾਰ।
ਲੈ ਗੱਡੀ ਲਾ ਸਪੀਕਰ ਵਾਲੀ।
ਲੈ ਗੱਡੀ ਲੈ ਸਪੀਕਰ ਵਾਲੀ ਮੁੰਡਿਆ ਓਏ।
ਕਰਾ ਸਾਡੀ ਬਲਦੇਵ ਨਾਲ 2 ਮਿੰਟ ਹੀ, ਦੋ ਬੰਦੇ ਮਿਲਾਂਗੇ ਅਸੀਂ। ਕਰ ਲਓ ਗੱਲ ਆਪਦੀ। ਨਹੀਂ ਫਿਰ ਸਾਨੂੰ ਲੈ ਜਾਓ ਅੰਦਰ, ਹੋਰ ਕੀ ਆ।
ਯਾਰ ਹੁਣ ਸਾਡੇ ਵਾਰੀ ਤੁਹਾਨੂੰ।
ਬਹਿ ਜਾਓ ਭਾਈ, ਆ ਜਾਓ ਬਾਹਰ ਚ ਬਹਿ ਜਾਓ।
ਕਿੱਧਰ ਗਿਆ ਉਹ?
ਨਹੀਂ ਲੈ ਗੱਡੀ ਤੇ। ਦਲਜਿੰਦਰ, ਗੱਡੀ ਲਈ ਬਾਈ।
ਸੀਆਰਪੀ ਵਾਲੇ ਲੱਗੇ, ਸੀਆਰਪੀ ਵਾਲੇ ਚਿੱਟਾ ਲੰਘਾਉਂਦੇ ਆ ਇੱਥੋਂ।
ਉਹ ਚਲੋ।
ਉਹ ਜੋ ਆਮਦਨ ਹੁੰਦੀ ਹੈ ਇਹਨਾਂ ਨੂੰ। ਐ ਨਾ ਲੋਕਾਂ ਦੇ ਮਾਵਾਂ ਦੇ ਪੁੱਤ
ਉਹ ਹੋਇਆ ਨਹੀਂ ਸੀ ਇਹਨਾਂ ਨਾਲ, ਪਹਿਲੀ ਵਾਰ ਹੋਇਆ।
ਦੀਆਂ ਸਰਕਾਰਾਂ ਦਾ, ਕਿਉਂਕਿ ਅਸੀਂ ਕੋਈ ਅਪਰਾਧ ਨਹੀਂ ਕੀਤਾ। ਅਸੀਂ ਆਪਦੇ ਹੱਕਾਂ ਲਈ ਲੜ ਰਹੇ ਹਾਂ, ਆਪਦੇ ਕਿਰਤੀ ਲੋਕਾਂ ਲਈ ਲੜ ਰਹੇ ਹਾਂ, ਕਿਰਤੀ ਲੋਕਾਂ ਨੂੰ ਜਾਗਰੂਕ ਕਰ ਰਹੇ ਹਾਂ ਇੱਥੋਂ ਦੇ ਸਿਸਟਮ ਦੇ ਖਿਲਾਫ, ਜਿਹੇ ਜਿਹੇ ਕਾਨੂੰਨ ਧੜਾ ਧੜ ਸਾਡੇ ਲੋਕਾਂ ਲਈ ਲਿਆ ਰਹੇ ਆ। ਪਰ ਜਦੋਂ ਤੁਹਾਡੇ ਲੋਕਾਂ ਦੀ ਆ ਸ਼ਕਤੀ ਜੁੜਦੀ ਆ, ਆ ਤਾਕਤ ਜੁੜਦੀ ਆ, ਉਦੋਂ ਤੁਸੀਂ ਬਹੁਤ ਗੱਲਾਂ ਨੂੰ ਮੋੜਾ ਦੇ ਲੈਂਦੇ ਹੁੰਦੇ ਹੋ। ਠੀਕ ਆ ਭਰਾਵੋ, ਹਕੂਮਤ ਹਜੇ ਡਾਢੀ ਆ, ਤਕੜੀ ਆ, ਪਰ ਅਸੀਂ ਕਹਿੰਦੇ ਆ ਵੀ ਆਓ ਭਰਾਵੋ, ਆ ਸੰਘਰਸ਼ਾਂ ਦੇ ਬਿਨਾਂ ਕੁਛ ਨਹੀਂ ਬਣਨਾ। ਵੋਟ ਬਟੋਰੂ ਪਾਰਟੀਆਂ ਅਸੀਂ ਸਾਰੀਆਂ ਦੇਖ ਲਈਆਂ ਬਦਲ ਕੇ, ਜਿਹੜੀਆਂ ਤੀਜੇ ਤੋਂ ਸਾਨੂੰ ਇਨਕਲਾਬ ਦਾ ਸੀਗਾ ਵਿੱਚ ਵੱਡਾ ਕਹਿੰਦਾ ਸੀ ਵੀ ਇਨਕਲਾਬ ਲਿਆ ਦੂੰ ਮੈਂ ਆਮ ਆਦਮੀ ਦਾ ਪਾਰਟੀ ਦਾ ਭਗਵੰਤ ਮਾਨ, ਬੜੇ ਟੁਚਕਲੇ ਲਾਉਂਦਾ ਸੀ ਲੋਕਾਂ ਨਾਲ। ਅੱਜ ਦੇਖੋ ਭਗਵੰਤ ਮਾਨ ਨੇ ਭਰਾਵੋ ਉਹਦੇ ਰਾਜ ਦੇ ਵਿੱਚ ਕੀ ਹਾਲਤ ਬਣਾਈ ਹੋਈ ਆ। ਆ ਸੜਕਾਂ ਦੇ ਉੱਤੇ ਰੁਲਦੇ ਆ ਲੋਕ, ਆ ਜੇਲ੍ਹਾਂ ਦੇ ਮੂਹਰੇ ਰੁਲਦੇ ਆ ਲੋਕ। ਇਸ ਕਰਕੇ ਭਰਾਵੋ, ਤਾਂ ਕਰਕੇ ਕਹਿੰਦੇ ਆ ਵੀ ਗਾਹਾਂ ਹੋਰ ਤਿਆਰੀ ਕਰੋ, ਆਉਣ ਵਾਲੇ ਮੋਰਚਿਆਂ ਦੀ ਦੱਬ ਕੇ ਤਿਆਰੀ ਕਰੋ। ਜਿੱਥੇ ਤੁਸੀਂ ਵੱਡੀ ਗਿਣਤੀ ਵਿੱਚ ਇਕੱਠੇ ਹੋ, ਹੜ੍ਹ ਬਣ ਕੇ ਆਉਂਦੇ ਹੋ, ਉੱਥੇ ਤੁਹਾਡਾ ਸਾਰਿਆਂ ਦੀ ਚੱਲਦੀ ਆ ਭਰਾਵੋ। ਇਹ ਆ ਸਾਡਾ ਭੁਗਤ ਵਾਲਾ ਰਾਜ। ਆ ਗਿਆ ਸੁਨੇਹਾ ਜੇਲ੍ਹ ਸੁਪਰਡੈਂਟ ਕੰਨੀਓਂ ਭਰਾਵੋ, ਉਹ ਕਹਿੰਦਾ ਤੁਹਾਡੀ ਦੋ ਤਿੰਨ ਬੰਦਿਆਂ ਦੀ ਆਪਾਂ ਮੁਲਾਕਾਤ ਕਰਾਉਣੇ ਆ, ਕਿਉਂਕਿ ਆਪਾਂ ਜਿੰਨੀ ਗੱਲ ਕਰ ਲਈ, ਓਨੀ ਗੱਲ ਤੋਂ ਨਾ ਕਿਤੇ ਆਪਾਂ ਕਿਤੇ ਭੱਜੇ ਆ ਤੇ ਨਾ ਕਿਤੇ ਭੱਜਣਾਗਾ। ਕਿਉਂਕਿ ਜਿਹੜਾ ਇਹਨਾਂ ਨੇ ਟਾਈਮ ਕੀਤਾ ਸੀਗਾ ਸਗਨਦੀਪ ਨੂੰ ਅੰਦਰ ਲਿਆਉਣ ਦਾ, ਅੱਜ ਐਤਵਾਰ ਦਾ ਟਾਈਮ ਰੱਖਿਆ, ਆਪਾਂ ਤਾਂ ਗੱਲ ਰੱਖੀ ਉਹ ਵੀ ਉਹਨੂੰ ਅੰਦਰ ਦਾ ਟਾਈਮ ਰੱਖ ਲਿਆ ਐਤਵਾਰ ਦਾ, ਪਰ ਸਾਡੇ ਬਲਦੇਵ ਦੀ ਮੁਲਾਕਾਤ ਦਾ ਟਾਈਮ ਰੱਖਦੇ ਨਹੀਂ ਰਹੇ ਅੰਦਰ ਤੋਂ ਇਹ। ਪਰ ਇਸ ਕਰਕੇ ਜਦੋਂ ਤੁਸੀਂ ਆ ਪਿੱਟ ਸਿਆਪਾ ਕੀਤਾ, ਉਹ ਸਾਨੂੰ ਸੁਨੇਹਾ ਆ ਗਿਆ, ਆਪਾਂ ਆਪਦੇ ਵਾਅਦੇ ਤੋਂ ਨਾ ਕਿਤੇ ਇੰਚ ਪਿੱਛੇ ਹਟੇ ਆ ਤੇ ਨਾ ਕਿਤੇ ਅੱਗੇ ਵਧੇ ਆ। ਜਿਹੜੀ ਗੱਲ ਕਹਿੰਦੇ ਆ ਉਹ ਕਰਦੇ ਆ, ਚਾਹੇ ਸਾਡੇ ਮੱਥੇ ਪਾੜ ਜਾਣ, ਚਾਹੇ ਸਾਨੂੰ ਜੇਲ੍ਹਾਂ 'ਚ ਲੈ ਜਾਣ, ਉਹ ਹਕੂਮਤ ਨੇ ਦੇਖਣਾ ਹੁੰਦਾ ਹੈਗਾ। ਪਰ ਆਹ ਤੁਹਾਡੀ ਭਰਾਵੋ ਇੱਕ ਪ੍ਰਾਪਤੀ ਹੋਈ ਆ। ਹੁਣ ਅਸੀਂ ਬਲਦੇਵ ਸਿੰਘ ਨਾਲ ਅੰਦਰ ਮੁਲਾਕਾਤ ਕਰਕੇ ਆਉਂਦੇ ਆ, ਉਹ ਆਪਾਂ ਨੂੰ ਸੁਨੇਹਾ ਆ ਗਿਆ ਤੇ ਆਪਾਂ ਮੁਲਾਕਾਤ ਕਰਕੇ ਆਉਂਦੇ ਆ। ਠੀਕ ਆ ਭਾਈ? ਲੋਕ ਏਕਤਾ ਜਿੰਦਾਬਾਦ। ਜਿੰਦਾਬਾਦ। ਇਧਰੋਂ ਲਾਂਘਾ ਛੱਡ ਕੇ।
ਬਾਕੀ ਆਪਣੀਆਂ ਗੱਡੀਆਂ ਆਉਣੀਆਂ ਸ਼ੁਰੂ ਹੋ ਗਈਆਂ, ਜਿਹੜਾ ਸੁਨੇਹਾ ਲਾਇਆ ਸੀ ਪਿੱਛੇ ਉਹਨਾਂ ਨੂੰ ਰੋਕ ਦਿਓ ਇੱਕ ਵਾਰੀ ਵੀ ਆਪਣੀ ਮੁਲਾਕਾਤ ਹੋ ਰਹੀ ਆ।